ਲਓ ਜੀ, ਟ੍ਰੇਨ ਆਪਣੀ ਬਿਲਕੁਲ ਸਹੀ ਟਾਈਮ ਤੇ ਪਹੁੰਚ ਗਈ। ਲਓ ਜੀ, ਅੱਜ ਹੈਗੀ ਆਪਣੀ ਵਾਪਸੀ ਪੰਜਾਬ ਨੂੰ ਤੇ ਅੱਜ ਆਪਾਂ ਆਏ ਆ ਗੁਰਦੁਆਰਾ ਸਾਹਿਬ ਤੋਂ ਇੱਧਰ ਥੋੜਾ ਜਿਹਾ, ਤੇ ਟ੍ਰੈਫਿਕ ਬਹੁਤ ਰਹਿੰਦੀ ਇੱਥੇ ਨਾ। ਤੇ ਸਵੇਰ ਦਾ ਕੀ ਟਾਈਮ ਹੋ ਗਿਆ? ਅੱਠ ਵੱਜ ਗਏ ਹੋਣਗੇ, ਸਾਢੇ ਅੱਠ ਹੋ ਗਏ, ਸਾਢੇ ਅੱਠ ਹੋ ਗਏ। ਦੇਖੋ ਕਿੰਨੀ ਟ੍ਰੈਫਿਕ ਆ। ਅੱਜ ਆਪਣੀ ਟ੍ਰੇਨ ਆ ਪੰਜਾਬ ਨੂੰ, ਅੱਜ ਆਪਾਂ ਜਾਵਾਂਗੇ ਪੰਜਾਬ। ਤੇ ਬਾਕੀ ਦੇਖਦੇ ਆ ਇੱਥੇ ਕੁਛ ਜੂਸ ਜਾਸ ਪੀਂਦੇ ਆ ਕਿਤੇ। ਲਓ ਵੀ ਇੱਥੇ ਹਲੇ ਵੀ ਆਹ ਚੱਲਦੀਆਂ ਨੇ ਰੇਹੜੀਆਂ ਹੀ, ਇੱਦਾਂ ਲੈ ਕੇ ਜਾਂਦੇ ਆ ਬਾਈ ਹੁਣੀ। ਦੇਖੋ ਐਵੇਂ ਸਮਾਨ ਢੋਇਆ ਜਾਂਦਾ ਹਲੇ ਵੀ, ਦੇਖ ਲਓ। ਇਹਨੂੰ ਮਿਹਨਤ ਕਹਿੰਦੇ ਨੇ ਭਾਜੀ। ਬਾਕੀ ਇੱਥੇ ਐਵੇਂ ਜਾਮ ਲੱਗਿਆ ਰਹਿੰਦਾ ਹਰ ਟਾਈਮ, ਤੁਸੀਂ ਦੇਖ ਸਕਦੇ ਹੋ। ਲਓ ਵੀ ਆਹ ਆਟੋ ਆਪਾਂ ਨੇ ਕਰਿਆ ਇੱਥੋਂ ਸਟੇਸ਼ਨ ਤੱਕ ਜਾਣ ਦਾ, ਤੇ ਇਹਨੇ ਚਾਲੀ ਰੁਪਏ ਲਏ ਆਪਾਂ ਤੋਂ ਬਾਈ ਨੇ। ਆਹ ਬਾਈ ਆਪਾਂ ਨੂੰ ਛੱਡ ਕੇ ਆਊਗਾ ਸਟੇਸ਼ਨ ਤੇ। ਤੇ ਇੱਥੇ ਜਾਮ ਬਹੁਤ ਲੱਗਦਾ, ਇਹ ਸ਼ਹਿਰ ਦੀ ਇਹ ਖਾਸੀਅਤ ਹੈ, ਜਾਮ ਇੱਥੇ ਤੁਹਾਨੂੰ ਹਰ ਟਾਈਮ ਮਿਲੂਗਾ। ਲਓ ਵੀ ਆਹ ਆਟੋ ਵਾਲੇ ਬਾਈ ਨੇ ਆਪਾਂ ਨੂੰ ਛੱਡਤਾ ਸਟੇਸ਼ਨ ਦੇ ਬਾਹਰ, ਤੇ ਸਾਹਮਣੇ ਆ ਗਿਆ ਸਟੇਸ਼ਨ। ਚੱਲਦੇ ਹਾਂ ਆਪਾਂ ਅੰਦਰ ਰੋਡ ਪਾਰ ਕਰਕੇ। ਚਲੋ ਬਈ, ਤੇ ਰੋਡ ਦੇ ਉੱਤੇ ਆਪਾਂ ਖੜੇ ਆ। ਸਟੇਸ਼ਨ ਤੇ ਆਪਾਂ ਅੰਦਰ ਆ ਗਏ ਜੀ, ਤੇ ਇੱਥੋਂ ਆਪਾਂ ਸਿੱਧਾ ਪੰਜਾਬ ਜਾਣਾ, ਤੇ ਟ੍ਰੇਨ ਆਪਣੀ ਸਵਾ ਕੁ ਬਾਰਾਂ ਤੁਰਨੀ ਆ ਇੱਥੋਂ। ਤੇ ਵੈਸੇ ਹਰਿਦੁਆਰ ਜਾਣ ਦਾ ਪ੍ਰੋਗਰਾਮ ਹੈਗਾ ਤੀ, ਪਰ ਬਿਮਾਰ ਹੋ ਗਏ ਕਿਉਂਕਿ ਗਰਮੀ ਬਹੁਤ ਆ, ਤੇ ਫਿਰ ਜ਼ਿਆਦਾ ਨਾ ਕੰਮ ਖਰਾਬ ਹੋ ਜਾਵੇ, ਇਸ ਕਰਕੇ ਇੱਥੋਂ ਸਿੱਧਾ ਪੰਜਾਬ ਜਾਵਾਂਗੇ, ਰਿਸ਼ੀਕੇਸ਼ ਤੋਂ ਸਿੱਧਾ ਪੰਜਾਬ। ਨਹੀਂ ਪਹਿਲਾਂ ਅਸੀਂ ਹਰਿਦੁਆਰ ਰੁਕਣਾ ਸੀ ਕਿਉਂਕਿ ਅਸੀਂ ਟਿਕਟ ਹਰਿਦੁਆਰ ਤੋਂ ਕਰਾਈ ਹੋਈ ਆ। ਬਾਕੀ ਇੱਥੇ ਹੁਣ ਜਾ ਕੇ ਦੇਖਦੇ ਹਾਂ, ਤੇ ਇੱਥੋਂ ਹੁਣ ਟ੍ਰੇਨ 'ਚ ਬੈਠਾਂਗੇ, ਨਹੀਂ ਫਿਰ ਇੱਥੋਂ ਸਲੀਪਰ ਲੈ ਲਾਂਗੇ ਜੇ ਨਾ ਕੋਈ ਹੱਲ ਹੋਇਆ। ਵੈਸੇ ਹੋ ਜਾਣਾ, ਕੋਈ ਐਡਾ ਚੱਕਰ ਨਹੀਂ ਹੁੰਦਾ, ਹੋ ਜਾਂਦਾ ਹੁੰਦਾ। ਤੇ ਐਵੇਂ ਦਾ ਰਿਸ਼ੀਕੇਸ਼ ਦਾ ਜਿਹੜਾ Railway station ਆ, ਇੱਧਰ ਪਾਰਕ ਆ। ਤੇ ਟਾਈਮ ਕਿੰਨਾ ਹੋ ਗਿਆ? ਟਾਈਮ ਟਾਈਮ ਕਿੰਨਾ ਹੋ ਗਿਆ? ਟਾਈਮ ਵੱਜ ਕੇ ਦਸ ਹੈ, ਠੀਕ ਆ। ਲਓ ਜੀ, ਦਸ ਵੱਜ ਚੁੱਕੇ ਆ, ਤੇ ਸਵਾ ਕੁ ਬਾਰਾਂ ਟ੍ਰੇਨ ਆਪਣੀ, ਤੇ ਟ੍ਰੇਨ ਆਪਣੀ ਇੱਥੋਂ ਹੀ ਤੁਰਨੀ ਆ ਮੰਨ ਲਾ। ਤੇ ਸਾਹਮਣੇ ਆ ਗਿਆ ਸਟੇਸ਼ਨ। ਲਓ ਜੀ, ਆਪਾਂ ਸਟੇਸ਼ਨ ਦੇ ਅੰਦਰ ਆ ਗਏ, ਤੇ ਬਹੁਤ ਸੋਹਣਾ ਸਟੇਸ਼ਨ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ ਯੋਗ ਨਗਰੀ ਰਿਸ਼ੀਕੇਸ਼। ਤੇ ਐਵੇਂ ਦਾ ਸਾਰਾ ਸਟੇਸ਼ਨ ਆ। ਲਓ ਜੀ, ਬਾਕੀ ਸਫਾਈ ਦੇਖੋ ਕਿੰਨੀ ਜ਼ਿਆਦਾ ਆ।
ਲਓ ਜੀ, ਅੰਦਰੋਂ ਐਵੇਂ ਦਾ ਸਟੇਸ਼ਨ ਆ, ਬਹੁਤ ਸੋਹਣਾ। ਤੇ ਉੱਥੋਂ ਆਪਾਂ ਆਪਣੀ ਐਂਟਰੀ ਹੋਊਗੀ, ਐਵੇਂ ਸਾਹਮਣੇ ਐਂਟਰੀ ਲਿਖਿਆ ਹੋਇਆ। ਤੇ ਚੱਲਦੇ ਹਾਂ ਆਪਾਂ ਅੰਦਰ। ਆਪਾਂ ਗਲਤੀ ਨਾਲ ਨਵੇਂ ਸਟੇਸ਼ਨ ਤੇ ਵਗ ਗਏ ਸੀ, ਹੁਣ ਆਪਾਂ ਜਾਣਾ ਪੁਰਾਣੇ ਤੇ। ਤੇ ਹੁਣ ਆਪਾਂ ਆਟੋ ਫੇਰ ਕਰਿਆ ਤੇ ਆਟੋ ਵਾਲੇ ਨੇ ਦੱਸਿਆ ਹੈਗਾ, ਦੇਖ ਲੈ ਨਾ, ਜਿਹੜੇ ਦੋ ਸਟੇਸ਼ਨ ਨੇ ਉਹਦੇ ਰਿਸ਼ੀਕੇਸ਼ ਦੇ ਦੋ Railway station ਨੇ, ਇੱਕ ਪੁਰਾਣਾ ਇੱਕ ਨਵਾਂ। ਆਪਾਂ ਪੁਰਾਣੇ ਤੇ ਜਾਣਾ, ਜਿਹੜੀ ਆਪਣੀ ਟ੍ਰੇਨ ਆ ਉਹ ਪੁਰਾਣੇ ਤੇ ਚੱਲੂਗੀ। ਤੇ ਹੁਣ ਆਪਾਂ ਜਾ ਰਹੇ ਹਾਂ। ਹੁਣ ਆਹ ਆਟੋ ਵਾਲਾ ਕਰਿਆ ਇੱਥੋਂ, ਹੁਣ ਆਪਾਂ ਪੁਰਾਣੇ ਵੱਲ ਜਾ ਰਹੇ ਹਾਂ। ਤੇ ਇਹ ਦੋਨਾਂ ਦਾ ਆਪਸ ਵਿੱਚ ਇੱਕ ਡੇਢ ਕਿਲੋਮੀਟਰ ਦਾ ਫਰਕ ਹੈਗਾ, ਮਤਲਬ ਡੇਢ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਪੁਰਾਣਾ ਸਟੇਸ਼ਨ ਆ। ਹੁਣ ਆਪਾਂ ਉੱਥੇ ਜਾ ਰਹੇ ਹਾਂ। ਆਟੋ ਵਾਲੇ ਨੇ ਦੱਸਿਆ ਨਹੀਂ ਹੈਗਾ ਵੀ ਉਹਦੇ ਦੋ ਸਟੇਸ਼ਨ ਨੇ, ਸਾਨੂੰ ਤਾਂ ਇੱਕ ਹੀ ਆ, ਚੱਲ ਇੱਥੋਂ ਸਿੱਧਾ Railway station ਕਹਿਤਾ ਸੀ ਵੀ Railway station ਲੈ ਚੱਲ। ਆਪਾਂ ਸਟੇਸ਼ਨ ਤੇ ਪਹੁੰਚ ਗਏ ਜੀ ਤੇ ਪੁਰਾਣੇ Railway station ਤੇ ਟਾਈਮ ਸਾਢੇ ਦਸ ਹੋ ਗਏ। ਤੇ ਆਹ ਜੀ Railway station ਜਿੱਥੋਂ ਆਪਣੀ ਟ੍ਰੇਨ ਤੁਰਨੀ ਆ, ਉਹ ਨਵਾਂ ਤੀ, ਇੱਥੋਂ ਆਪਾਂ ਉਤਰੇ ਦੀ, ਤੇ ਇਹੀ ਉਹ ਸਟੇਸ਼ਨ ਆ। ਤੇ ਹੁਣ ਚੱਲਦੇ ਹਾਂ ਆਪਾਂ ਅੰਦਰ। ਗਰਮੀ ਬਹੁਤ ਜ਼ਿਆਦਾ ਹੋ ਗਈ ਤੇ ਚੱਲਦੇ ਹਾਂ ਅੰਦਰ। ਲਓ ਜੀ, ਆਪਾਂ ਸਟੇਸ਼ਨ ਤੇ ਪਹੁੰਚ ਗਏ ਅੰਦਰ ਤੇ ਇੱਥੋਂ ਆਪਣੀ ਟ੍ਰੇਨ ਚੱਲਣੀ ਆ। ਤੇ ਆਪਾਂ ਨੂੰ ਦੇਖਦੇ ਹਾਂ ਕਿਹੜੇ ਪਲੇਟਫਾਰਮ ਤੇ ਆਉਣੀ ਆ। ਤੇ ਇਹ ਲਾਸਟ ਸਟੇਸ਼ਨ ਆ ਰਿਸ਼ੀਕੇਸ਼ ਦਾ, ਇੱਥੋਂ ਟ੍ਰੇਨ ਚੱਲਣੀ ਆ। ਲਓ ਜੀ, ਆਪਾਂ ਸਟੇਸ਼ਨ ਦੇ ਬਿਲਕੁਲ ਕੋਲੇ ਪਹੁੰਚ ਗਏ ਤੇ ਪਲੇਟਫਾਰਮ ਨੰਬਰ ਤਿੰਨ ਦੇ ਉੱਤੇ ਆਪਣੀ ਟ੍ਰੇਨ ਜਿਹੜੀ ਖੜੀ ਆ। ਆਹ ਟ੍ਰੇਨ ਦੇ ਵਿੱਚ ਆਪਾਂ ਨੇ ਜਾਣਾ ਅੱਜ। ਤੇ ਬਸ ਟਾਈਮ ਹੋ ਗਿਆ ਬਾਰਾਂ ਵੱਜ ਕੇ ਤੇਤੀ ਮਿੰਟ।
आओ गुरु भाई महाराज, थोड़ा हाथ पकड़ लो हल्का सा।
ਤੇ
पैर में राड पड़ी, इसको बोला सुना नहीं है, फोन में लगा बच्चा।
ਇੱਧਰ ਆਪਣੀ ਟ੍ਰੇਨ ਆ, ਆਹ ਆਪਣੀ ਟ੍ਰੇਨ ਆ, ਬਹਿਣੇ ਆਪਾਂ ਅੰਦਰ। ਲਓ ਵੀ ਆਪਾਂ ਟ੍ਰੇਨ ਦੇ ਅੰਦਰ ਆ ਗਏ। ਗਰਮੀ ਬਹੁਤ ਹੋ ਗਈ ਹੈ ਨਾ।
ਬਹੁਤ ਗਰਮ।
ਤੇ ਬਾਹਰਲਾ ਵਿਊ ਦੇਖੋ, ਚਾਲੀ ਟੈਂਪਰੇਚਰ ਹੋ ਗਿਆ ਹੋਊ ਨਾ।
ਚਾਲੀ ਹੋਰ ਆ।
ਓਹੋ, ਗਰਮੀ ਬਹੁਤ ਹੋ ਗਈ। ਤੇ ਬਾਰਾਂ ਪੰਤਾਲੀ ਤੇ ਆਪਣੀ ਟ੍ਰੇਨ ਇੱਥੋਂ ਚੱਲੂਗੀ। ਸੱਤ ਤੋਂ ਵਜੇ ਪਹੁੰਚਾਂਗੇ ਨਾ।
ਸੱਤ ਅੱਠ ਵੀ ਹੋ ਸਕਦੇ।
ਹਾਂ, ਬਾਕੀ ਚੱਲ ਦੇਖਦੇ। ਟ੍ਰੇਨ ਆਪਣੀ ਤੁਰ ਪਈ ਤੇ ਟਾਈਮ ਹੋ ਗਿਆ ਜੀ ਬਾਰਾਂ ਵੱਜ ਕੇ ਪੰਜਾਹ ਮਿੰਟ। ਤੇ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਆਪਣੀ ਟ੍ਰੇਨ ਆ ਜਿਹੜੀ ਉਹ ਚੱਲ ਪਈ ਆ ਰਿਸ਼ੀਕੇਸ਼ ਤੋਂ।
ਜਿਹੜੇ ਰਿਸ਼ੀਕੇਸ਼ ਤੋਂ ਚੜੇ ਉਹਨਾਂ ਨੇ ਦੇਖਿਆ।
ਇੱਕ ਸੀਟ ਆਪਣੀ ਆਹ ਉੱਪਰ, ਸਭ ਤੋਂ ਉੱਪਰ, ਤੇ ਇੱਕ ਆਹ ਆ ਬੈਗ ਆਪਾਂ ਰੱਖਤੇ। ਆਹ ਸੀਟਾਂ ਖਾਲੀ ਨੇ, ਬੈਗ ਤਾਂ ਲਈ ਨੀਚੇ ਰੱਖ। ਤੇ ਇੱਧਰ ਆਪਾਂ ਲਾਤਾ ਫੋਨ ਚਾਰਜਰ, ਕਿਉਂਕਿ ਆਪਣਾ ਫੋਨ ਡਾਊਨ ਸੀ। ਤੇ ਐਵੇਂ ਦਾ ਹੁੰਦਾ ਥ੍ਰੀ ਏਅਰ ਦਾ ਡੱਬਾ, ਦੇਖੋ। ਲਓ ਜੀ, ਟ੍ਰੇਨ ਆਪਣੀ ਪਹੁੰਚ ਗਈ ਮੋਤੀਚੂਰ ਦੇ ਸਟੇਸ਼ਨ ਤੇ, ਜਿੱਥੇ ਜਾਂਦੇ ਨੇ ਤਪੱਸਿਆ ਕਰਾਈ ਦੀ ਨਾ।
ਹੂੰ
ਉਰੇ ਬਹੁਤ ਟਾਈਮ ਖੜੀ ਰਹੀ, ਮਿਲਾ ਹੁਣ ਵੀ ਖੜੂਗੀ ਇਹ। ਉਰੇ ਬਹੁਤ ਟਾਈਮ ਲਾਉਂਦੀ ਹੋਊ ਮੈਂ ਕਹਿੰਦਾ।
ਨਹੀਂ ਹੋ ਗਿਆ,
ਨਹੀਂ ਹੋਊ ਲਾਉਣਾ।
ਨਹੀਂ ਲਾਈ ਲੋ।
ਇਹ ਆ ਸਟੇਸ਼ਨ ਮੋਤੀਚੂਰ। ਲਓ ਜੀ, ਟ੍ਰੇਨ ਆਪਣੀ ਤੁਰ ਪਈ ਮੋਤੀਚੂਰ ਦੇ ਸਟੇਸ਼ਨ ਤੋਂ। ਤੇ ਹਰਿਦੁਆਰ ਆਪਣਾ ਕੋਲ ਖਾਣ ਲਈ ਮੰਗਾਇਆ ਨਾ ਕੁਛ।
ਐਂ ਕੀ ਕਰਤਾ ਹੈ ਫੋਨ
ਹੋਰ ਹੈਂਗ ਕਰਦਾ, ਪਤਾ ਨਹੀਂ ਕੀ ਚੱਕਰ ਪੈਂਦਾ ਇੱਥੇ ਚ ਆ। ਟ੍ਰੇਨ 'ਚ ਚਾਰਜ ਲਾਉਂਦੇ ਆ, ਫੋਨ ਹੀ ਹੈਂਗ ਹੋ ਜਾਂਦਾ, ਪਤਾ ਨਹੀਂ ਕੀ ਚੱਕਰ ਆ।
ਥੋੜ੍ਹਾ ਲਾ ਕੇ ਦਿਖਾਉਣੇ ਆਪਾਂ।
ਹਾਂ
ਦੇਖੀ ਹੁਣ ਲੱਗ ਗਿਆ ਚਾਰਜ।
ਹਾਂ, ਚੱਲਦਾ ਨਹੀਂ ਹੈਗਾ, ਪਤਾ ਨਹੀਂ ਕੀ ਚੱਕਰ ਆ ਇਹ।
ਲੈ ਆਈਫੋਨ ਨੂੰ ਜਾਮ ਲਵਾਤਾ।
ਆ ਵੀ ਮੇਰੇ ਵਾਲਾ ਵੀ ਹੋ ਗਿਆ ਸੀ, ਸੈਮਸੰਗ ਵਾਲਾ ਵੀ ਹੋ ਗਿਆ ਸੀ।
ਫਿਰ ਹੁਣ ਐਂ ਹੋਈ ਜਾਣਦੀ ਚਾਰਜ।
ਇਹ ਹੋ ਜਾਣ ਦੇ, ਇਹ ਪਤਾ ਨਹੀਂ ਕੀ ਚੱਕਰ ਆ, ਇੱਥੇ ਚਾਰਜ ਲਾਉਂਦੇ ਆ ਫੋਨ ਹੀ ਹੈਂਗ ਹੋ ਜਾਂਦਾ।
ਹੁਣ ਚੱਲ ਪਿਆ ਲੈ ਆ ਖੋਲ ਕੇ
ਹਾਂ ਫਿਰ ਉਹ ਖੁੱਲ ਕੇ ਚੱਲਦਾ, ਮੈਂ ਪਹਿਲਾਂ ਦੇਖਿਆ, ਮੈਂ ਵੀ ਪਹਿਲਾਂ ਦੇਖਿਆ ਇਹ।
ਮੈਂ ਹੋਈ ਜਾਣਦੀ ਚਾਰਜ। ਫੋਨ ਨੂੰ ਤਾਂ ਨਹੀਂ ਕਰੂ ਕੁਛ, ਫੋਨ ਨੂੰ ਤਾਂ ਨਹੀਂ ਕਰੂ ਕੁਛ।
ਹਾਂ ਤੇ ਹੈਂ ਨਹੀਂ, ਤੇ ਆਪਾਂ ਟ੍ਰੇਨ ਦੀ ਐਪ ਤੋਂ ਕੁਛ ਖਾਣ ਨੂੰ ਮੰਗਾਇਆ ਡੋਮੀਨੋਜ਼ ਦਾ। ਡੋਮੀਨੋਜ਼ ਦਾ ਕੀ ਮੰਗਾਇਆ ਆਪਾਂ?
ਉਹ ਇੱਕ ਸੈਂਡਵਿਚ ਜਾ
ਸੈਂਡਵਿਚ ਆ, ਤੁਹਾਨੂੰ ਦਿਖਾਵਾਂਗੇ ਜਦੋਂ ਆ ਜਾਊਗਾ। ਹਰਿਦੁਆਰ ਆਊਗਾ ਨਾ ਉਹ ਜਾ ਕੇ, ਤੇ ਉਰੇ ਆਪਣੀ ਸੀਟ 'ਤੇ ਫੜਾ ਕੇ ਜਾਣਗੇ ਆਪਾਂ ਨੂੰ ਉਹ।
ਹਰਿਦੁਆਰ ਆਊ।
ਬਾਕੀ ਟ੍ਰੇਨ ਆਪਣੀ ਚੱਲਦੀ ਹੈ ਤੇ ਬਾਹਰ ਗਰਮੀ ਬਹੁਤ ਆ, ਉਹ ਚਾਲੀ ਟੈਂਪਰੇਚਰ ਆ ਨਾ।
ਚਾਲੀ ਤੋਂ ਉੱਪਰ ਹੀ ਜਾਊਗਾ, ਜਿਉਂ ਜਿਉਂ ਪੰਜਾਬ ਚ ਨੂੰ ਜਾਣਾ ਪੰਤਾਲੀ ਨੂੰ ਹੱਥ ਲੱਗ ਜਾਣਾ।
ਹਾਂ ਸਹੀ ਗੱਲ। ਬਾਕੀ ਬੈਗ ਬੂਗ ਆਪਣੇ ਉੱਥੇ ਪਏ ਨੇ ਉੱਪਰ ਐਨ। ਹੱਤੇ ਅਸੀਂ ਇਕੱਲੇ ਪਏ ਆ, ਟੌਰ ਨਾਲ ਕੋਈ ਆਇਆ ਨਹੀਂ ਹੈਗਾ।
ਹਾਂ ਇੱਧਰ ਪਏ ਆ ਇੱਥੇ ਉਰੇ ਹਾਲੇ ਨੀਂਦ ਆਈ ਜਾਂਦੀ ਆ।
ਸਹੀ ਗੱਲ ਆ।
ਹੋਰ ਯਾਰ
ਡੋਮੀਨੋ ਤੋਂ ਆਪਾਂ ਨੂੰ ਆਪਣਾ ਆਰਡਰ ਮਿਲ ਗਿਆ ਤੇ ਸਾਹਮਣੇ ਉਹ ਬਾਈ ਜਾਂਦਾ ਬੈਗ ਵਾਲਾ, ਉਹ ਆਪਾਂ ਨੂੰ ਆਪਣਾ ਆਰਡਰ ਦੇ ਕੇ ਗਿਆ। ਤੇ ਬਾਕੀ ਹੁਣ ਦੇਖਦੇ ਹਾਂ ਖਾ ਕੇ ਕਿਵੇਂ ਆ। ਤੇ ਇਹ ਆ ਸਾਰਾ ਜੰਕਸ਼ਨ ਹਰਿਦੁਆਰ ਦਾ, ਤੇ ਆਪਾਂ ਚੱਲਦੇ ਹਾਂ ਅੰਦਰ। ਤੇ ਇੱਥੇ ਆਪਾਂ ਨੂੰ ਆਰਡਰ ਆਪਾਂ ਨੂੰ ਬਾਈ ਜਿਹੜਾ ਡੋਮੀਨੋ ਦਾ ਫੜਾ ਕੇ ਗਿਆ, ਆਪਾਂ ਚੱਲਦੇ ਹਾਂ ਹੁਣ ਅੰਦਰ। ਲਓ ਵੀ ਡੋਮੀਨੋ ਤੋਂ ਆਪਣੀ ਕੀ ਆਪਣਾ ਇਹ
ਇਹ ਉਹੀ ਲਾ ਲਾ ਤੂੰ, ਗਾਰਲਿਕ ਬ੍ਰੈਡ ਨੇ।
ਗਾਰਲਿਕ ਬ੍ਰੈਡ, ਹਾਂ ਆ ਗਈ। ਇਹ ਮੰਗਾਈ ਤੀ ਆਪਾਂ ਨੇ ਤੇ ਫੜਾ ਗਿਆ ਬਾਈ। ਤੇ ਟ੍ਰੇਨ ਆਪਣੀ ਹਜੇ ਖੜੀ ਹੋਈ ਆ ਹਰਿਦੁਆਰੀ, ਤੇ ਬਾਹਰ ਧੁੱਪ ਬਹੁਤ ਆ। ਖਾ ਕੇ ਦੇਖਦੇ ਹਾਂ ਕਿਵੇਂ ਨੇ ਹੁਣ ਇਹ। ਲਓ ਭਾਈ, ਆਹ ਬ੍ਰੈਡ ਮੰਗਾਇਆ ਸੀ ਡੋਮੀਨੋ ਤੋਂ।
ਵਿੱਚ ਪਾਇਆ ਹੋਊ, ਵਿੱਚ ਭਰਿਆ ਹੋਊ ਨਾ, ਵਿੱਚ ਭਰਿਆ ਹੋਇਆ, ਠੀਕ ਹੈ, ਸੈਂਡਵਿਚ ਵਾਂਗ, ਠੀਕ ਹੈ ਜੀ।
ਹਾਂ ਹਾਂ, ਸੈਂਡਵਿਚ ਵਾਂਗ।
ਹਰਿਦੁਆਰ ਦੇ ਜੰਕਸ਼ਨ ਤੋਂ ਟ੍ਰੇਨ ਆਪਣੀ ਚੱਲ ਪਈ ਆ ਅਤੇ ਬਾਕੀ ਇਹ ਸਾਰਾ ਬਾਹਰ ਦਾ ਵਿਊ ਆ ਅਤੇ ਗਰਮੀ ਬਹੁਤ ਆ, ਟੈਂਪਰੇਚਰ ਚਾਲੀ ਪਲੱਸ ਹੋਊਗਾ। ਬਾਕੀ ਤੁਸੀਂ ਧੁੱਪ ਦੇਖ ਸਕਦੇ ਹੋ ਕਿੰਨੀ ਧੁੱਪ ਆ ਅਤੇ ਟ੍ਰੇਨ ਆਪਣੀ ਚੱਲ ਪਈ ਅਤੇ ਆਪਣਾ ਸਫ਼ਰ ਹੁਣ ਚੱਲ ਰਿਹਾ ਪੰਜਾਬ ਵੱਲ ਨੂੰ। ਅੱਜ ਆਪਾਂ ਜਾਣਾ ਪੰਜਾਬ ਅਤੇ ਪੰਜਾਬ ਇਹ ਆਪਾਂ ਨੂੰ ਸ਼ਾਮ ਤੱਕ ਲਾਊਗੀ, ਸੱਤ ਸੁੱਤ ਵਜੇ ਤੱਕ ਆਪਾਂ ਨੂੰ ਪੰਜਾਬ ਸ਼ਹਿਰ ਲਾ ਦੇਵੇ। ਬਾਕੀ ਕੁਛ ਪਤਾ ਨਹੀਂ, ਜਿਵੇਂ ਵੀ ਹੋਊਗਾ ਤੁਹਾਨੂੰ ਆਪਾਂ ਦੱਸ ਦਾਂਗੇ, ਜੇ ਲੇਟ ਵੀ ਹੋਈ ਆਪਾਂ ਤੁਹਾਨੂੰ ਉਵੇਂ ਦੱਸ ਦਾਂਗੇ। ਅਤੇ ਟ੍ਰੇਨ ਆਪਣੀ ਜਾ ਰਹੀ ਆ। ਬਾਕੀ ਹਰਿਦੁਆਰ ਤੋਂ ਅੱਗੇ ਆ ਕੇ ਆ ਖੇਤੀਬਾੜੀ ਏਰੀਆ ਆਉਂਦਾ, ਸਾਰੇ ਆ ਖੇਤ ਨੇ, ਕੋਈ ਨਾ ਕੋਈ ਫਸਲ ਲੱਗੀ ਹੋਈ ਆ, ਖੇਤੀਬਾੜੀ ਏਰੀਆ ਸਾਰਾ ਸ਼ੁਰੂ ਹੋ ਜਾਂਦਾ। ਬਾਕੀ ਤੁਸੀਂ ਦੇਖ ਵੀ ਸਕਦੇ ਹੋ। ਅਤੇ ਗਰਮੀ ਬਹੁਤ ਜ਼ਿਆਦਾ ਆ ਅਤੇ ਟ੍ਰੇਨ ਆਪਣੀ ਚੱਲ ਰਹੀ ਆ ਪੂਰੀ ਸਪੀਡ ਦੇ ਉੱਤੇ। ਬਾਕੀ ਇਹ ਖੇਤੀਬਾੜੀ ਦਾ ਸਾਰਾ ਏਰੀਆ ਜਿਵੇਂ ਤੁਸੀਂ ਦੇਖ ਸਕਦੇ ਹੋ। ਅਤੇ ਬਾਕੀ ਗਰਮੀ ਤੁਹਾਨੂੰ ਦੱਸਤਾ ਵੀ ਗਰਮੀ ਬਹੁਤ ਆ। ਬਾਕੀ ਦੇਖਦੇ ਹਾਂ ਟ੍ਰੇਨ ਆਪਣੀ ਕਿੰਨੇ ਵਜੇ ਪੰਜਾਬ ਆਪਾਂ ਨੂੰ ਲਾਉਂਦੀ ਆ ਅਤੇ ਆਪਾਂ ਤੁਹਾਨੂੰ ਦੱਸਾਂਗੇ ਨਾਲ ਦੀ ਨਾਲ। ਅਤੇ ਸਫ਼ਰ ਨਾਲ ਐਂਡ ਤੱਕ ਬਣੇ ਰਹੋ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਰ ਦਿਆ ਕਰੋ ਸ਼ੇਅਰ ਯਾਰ।
ਇਹ ਆ ਗਿਆ ਸਹਾਰਨਪੁਰ ਦਾ ਜੰਕਸ਼ਨ। ਇੱਥੋਂ ਆਪਣੀ ਟ੍ਰੇਨ ਯੂਪੀ ਦੇ ਵਿੱਚ ਐਂਟਰ ਹੋ ਗਈ। ਪਹਿਲਾਂ ਜਿਹੜਾ ਵੱਡਾ ਜੰਕਸ਼ਨ ਆਇਆ ਸੀ ਰੁੜਕੀ ਦਾ, ਉਹ ਉੱਤਰਾਖੰਡ 'ਚ ਸੀ। ਇਹ ਹੈਗਾ ਸਹਾਰਨਪੁਰ, ਯੂਪੀ ਦਾ ਸ਼ਹਿਰ। ਟਾਈਮ ਚਾਰ ਕੁ ਵਜੇ ਦਾ ਹੋ ਗਿਆ। ਇਹ ਵੀ ਵੱਡਾ ਜੰਕਸ਼ਨ ਹੈ, ਕਾਫੀ ਟ੍ਰੇਨਾਂ ਜਾਂਦੀਆਂ ਨੇ ਇੱਥੋਂ।
ਆਪਣੀ ਟ੍ਰੇਨ ਹਰਿਆਣੇ 'ਚ ਐਂਟਰ ਹੋ ਗਈ ਅਤੇ ਆਪਾਂ ਹਰਿਆਣੇ ਦੇ ਜੰਕਸ਼ਨ 'ਤੇ ਖੜ੍ਹੇ ਹਾਂ ਅਤੇ ਆਪਣੀ ਟ੍ਰੇਨ ਆ ਜਿਹੜੀ ਹਰਿਆਣੇ ਦੇ ਵਿੱਚ ਐਂਟਰ ਹੋ ਚੁੱਕੀ ਆ। ਬਾਕੀ ਇਹ ਹਰਿਆਣੇ ਦਾ ਜੰਕਸ਼ਨ ਆ ਅਤੇ ਇਸ ਤੋਂ ਬਾਅਦ ਪੰਜਾਬ, ਅਤੇ ਦੇਖਦੇ ਹਾਂ ਪੰਜਾਬ ਆਪਾਂ ਕਿੰਨੇ ਵਜੇ ਪਹੁੰਚਦੇ ਹਾਂ। ਜਿੰਨੇ ਵਜੇ ਪਹੁੰਚਾਂਗੇ ਤੁਹਾਨੂੰ ਆਪਾਂ ਟਾਈਮਿੰਗ ਦੱਸਾਂਗੇ। ਬਾਕੀ ਆਪਣਾ ਸਫ਼ਰ ਕਿਵੇਂ ਚੱਲ ਰਿਹਾ ਟ੍ਰੇਨ ਦਾ ਸਾਰੇ ਤੁਸੀਂ ਦੇਖ ਸਕਦੇ ਹੋ। ਅਤੇ ਬਾਹਰ ਗਰਮੀ ਬਹੁਤ ਆ, ਧੁੱਪ ਬਹੁਤ ਆ। ਅਤੇ ਚਲੋ ਵੱਧਦੇ ਹਾਂ ਹੁਣ ਪੰਜਾਬ ਵੱਲ ਫੇਰ।
ਆਪਣੀ ਟ੍ਰੇਨ ਪਹੁੰਚ ਗਈ ਅੰਬਾਲੇ ਜੰਕਸ਼ਨ ਤੇ। ਇਹ ਤੋਂ ਬਾਅਦ ਚੋਂ ਫਿਰ ਆਪਾਂ ਐਂਟਰ ਹੋ ਜਾਂਗੇ ਪੰਜਾਬ ਦੇ ਵਿੱਚ। ਬਹੁਤ ਭੀੜ ਹੈ ਅੰਬਾਲੇ ਦੇ ਜੰਕਸ਼ਨ ਤੇ ਵੀ। ਟਾਈਮ ਛੇ ਵਜੇ ਦਾ ਹੋ ਗਿਆ। ਤੇ ਆਹ ਸੀਟ ਤੇ ਆਪਾਂ ਬੈਠੇ ਸੀਗੇ। ਆਹ ਚਾਦਰ ਦਿੰਦੇ ਹੁੰਦੇ ਨੇ ਇਹ ਵਿੱਚ ਵਿਛਾਉਣ ਵਾਸਤੇ, ਤੇ ਇੱਕ ਪਿੱਲੋ ਦਿੱਤਾ ਸੀ। ਅੰਬਾਲਾ ਜੰਕਸ਼ਨ ਤੇ ਖੜੂਗੀ ਥੋੜ੍ਹਾ ਜਿਹਾ ਟਾਈਮ ਟ੍ਰੇਨ, ਫਿਰ ਚੱਲੂ ਇੱਥੋਂ ਅੱਗੇ ਨੂੰ। ਲਓ ਜੀ, ਅੰਬਾਲੇ ਤੋਂ ਚੱਲ ਪਈ ਆਪਣੀ ਟ੍ਰੇਨ ਅੰਬਾਲਾ ਜੰਕਸ਼ਨ। ਤੇ ਬਾਹਰ ਬੱਦਲ ਜਿਹੇ ਹੋ ਗਏ, ਮੌਸਮ ਮੈਨੂੰ ਲੱਗਦਾ ਵੀ ਬਦਲੂਗਾ। ਬਾਈ ਬਾਹਰ ਮੌਸਮ ਕਿਹੋ ਜਿਹਾ?
ਬਾਰਿਸ਼ ਆਈ ਸੀ ਯਾਰ।
ਬਾਰਿਸ਼ ਆਈ ਸੀ? ਅੱਛਾ ਅੱਛਾ, ਉਹ ਬਾਈ ਆਏ ਨੇ ਹੁਣੇ, ਚੜੇ ਨੇ ਅੰਬਾਲੇ ਤੋਂ। ਬਾਈ ਕਹਿੰਦੇ ਬਾਰਿਸ਼ ਆਈ ਸੀ, ਬੱਦਲ ਹੋ ਗਏ। ਗਰਮੀ ਵੀ ਬਹੁਤ ਜ਼ਿਆਦਾ ਸੀ, ਪੰਤਾਲੀ ਡਿਗਰੀ ਟੈਂਪਰੇਚਰ ਪਹੁੰਚਿਆ ਹੋਇਆ ਪੰਜਾਬ ਦਾ।
ਆਪਣੀ ਟ੍ਰੇਨ ਰੁਕੀ ਹੈ ਰਾਜਪੁਰੇ, ਰਾਜਪੁਰੇ ਦੇ ਸਟੇਸ਼ਨ ਤੇ, ਤੇ ਬਾਹਰ ਮੌਸਮ ਪੂਰਾ ਖਰਾਬ ਹੋਇਆ ਪਿਆ, ਹਨੇਰੀ ਚੱਲ ਰਹੀ ਹੈ ਉਰੇ, ਬਹੁਤ ਤੇਜ਼ ਤੇ ਬੱਦਲ ਹੋਏ ਹੋਏ ਨੇ। ਇੱਥੇ ਪੰਜ ਸੱਤ ਮਿੰਟ ਖੜੂਗੀ ਟ੍ਰੇਨ, ਫਿਰ ਇਹ ਤੋਂ ਬਾਅਦ ਆਊ ਪਟਿਆਲਾ ਤੇ ਪਟਿਆਲੇ ਤੋਂ ਬਾਅਦ ਨਾਭਾ। ਆਪਾਂ ਨਾਭੇ ਉਤਰਨਾ, ਪੌਣੇ ਸੱਤ ਵਜੇ ਦਾ ਟਾਈਮ ਹੋ ਗਿਆ। ਹਨੇਰੀ ਚੱਲ ਰਹੀ ਆ, ਗਰਦਾਂ ਉੱਡ ਰਹੀਆਂ ਨੇ।
ਲਓ ਜੀ, ਪਟਿਆਲੇ ਆਪਾਂ ਪਹੁੰਚ ਚੁੱਕੇ ਹਾਂ। ਟਾਈਮ ਹੋ ਗਿਆ ਸਵਾ ਸੱਤ ਦਾ, ਸੱਤ ਬਾਰਾਂ ਹੋ ਗਏ ਤੇ ਪਟਿਆਲੇ ਆ ਗਏ। ਤੇ ਮੀਂਹ ਦਾ ਮੌਸਮ ਹੋ ਗਿਆ ਬਾਹਰ, ਆਪਣੇ ਪੈ ਗਿਆ ਮੀਂਹ ਤਾਂ ਨਾ।
ਹਾਂ
ਲਓ ਵੀ ਤੂੰ ਅਗਲਾ ਸਟੇਸ਼ਨ ਆਪਣਾ ਨਾਭੇ ਦਾ ਹੀ ਆ। ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਗਏ ਤੇ ਅੱਜ ਆਪਾਂ ਪੈ ਕੇ ਆਏ ਆ, ਅੱਜ ਟ੍ਰੇਨ ਦੇ ਵਿੱਚ ਅਸੀਂ ਪੈ ਕੇ ਆਏ ਆ।
ਹਾਂ, ਮੈਂ ਐਂ ਪੜਦਾ ਕਰਕੇ ਥੋੜਾ ਜਿਹਾ ਐਂ ਦੇਖ ਰਿਹਾ ਸੀ, ਇਹਨਾਂ ਨੂੰ ਸੇਕ ਆਉਂਦਾ, ਸੇਕ ਹੀ ਬਹੁਤ ਆਉਂਦਾ ਸੀ ਯਾਰ ਬਾਹਰੋਂ।
ਸਹੀ ਗੱਲ ਆ, ਸਹੀ ਗੱਲ ਆ। ਅੱਜ ਅਸੀਂ ਅਸਲੀ ਸੀਟ ਦਾ ਫਾਇਦਾ ਲਿਆ ਬਾਈ ਆਪਦੀ ਦਾ, ਏਸੀ ਦਾ।
ਹੂੰ, ਅੱਗੇ ਅਸੀਂ ਬੈਠੇ ਹੀ ਰਹਿੰਦੇ ਹੁੰਦੇ ਆ।
ਅੱਗੇ ਤਾਂ ਉੱਲੂਆਂ ਵਾਂਗੂ ਬਾਹਰ ਦੇਖੀ ਜਾਂਦੇ ਹੁੰਦੇ ਆ, ਅੱਜ ਲੋਟ ਰਹੇ ਆ।
ਹਾਂ, ਉਹ ਥੱਕੇ ਹੋਏ ਸੀ ਨਾ ਆਪਾਂ ਕਈ ਦਿਨਾਂ ਦੇ, ਗਰਮੀ ਸੀ ਉਰੇ।
ਹਾਂ, ਗਰਮੀ ਦੀ ਉੱਥੇ ਗਰਮੀ ਬਾਕੀ ਚੜ੍ਹਾਈ ਚੜ੍ਹ ਕੇ ਆਇਆ ਤਾਂ ਬਸ ਹੋ ਜਾਂਦੀ ਆ।
ਹਾਂ ਹਾਂ,
ਤੇ ਸਾਢੇ ਸੱਤ ਬਸ ਨਾਭੇ ਪਹੁੰਚ ਜਾਂਗੇ। ਤੇ ਮੌਸਮ ਹੋ ਗਿਆ ਮੀਂਹ ਵਾਲਾ, ਚੱਲ ਠੰਡ ਕਰਤੀ ਰੱਬ ਨੇ।
ਹੂੰ, ਆਪਾਂ ਠੰਡ ਨਾਲ ਲਿਆਏ ਉੱਥੋਂ।
ਤੇ ਹੁਣ ਬਾਕੀ ਹੁਣ ਨਾਭੇ ਜਾ ਕੇ ਮਿਲਦੇ ਆ। ਟ੍ਰੇਨ ਆਪਣੀ ਪਟਿਆਲਿਓਂ ਤੁਰ ਪਈ ਤੇ ਪਹਿਲੀ ਵਾਰ ਹੋਇਆ ਜ਼ਿੰਦਗੀ ਦੀ ਟ੍ਰੇਨ ਸਹੀ ਟਾਈਮ ਤੇ ਜਾ ਰਹੀ ਆ।
ਹੂੰ,
ਯਾਨੀ ਜਿੱਦੇ ਹੀ ਟ੍ਰੇਨ 'ਚ ਸਫ਼ਰ ਕਰਨ ਲੱਗਿਆ ਮੈਂ ਤਾਂ ਪਹਿਲੀ ਟ੍ਰੇਨ ਦੇਖੀ ਜਿਹੜੀ ਸਹੀ ਟਾਈਮ ਤੇ ਜਾ ਰਹੀ ਆ।
ਸਹੀ ਟਾਈਮ ਤੇ ਜਾ ਰਹੀ ਹੈ, ਪਰ ਚਾਰਜਰ ਹੈ ਨਹੀਂ ਸੀ ਵਿੱਚ ਲਾਉਣ ਨੂੰ ਇਹਦੇ, ਇੱਕੇ ਪਲੱਗ ਸੀ
ਹਾਂ, ਪਰ ਇਹ ਚਾਰਜ ਚੂਰਜ ਨਹੀਂ ਦੀ, ਐਵੇਂ ਐਵੇਂ ਦੀਆਂ ਸੀਟਾਂ ਦੀ ਇਹ 'ਚ। ਉਹ ਇੱਕੀ ਪਲੱਗ ਦੀ ਉਹ ਸਾਹਮਣੇ।
ਉਰੇ। ਇੱਧਰ ਦਿਖਾ ਦੇ, ਕਿਤੇ ਵੀ ਨਹੀਂ ਸੀ,
ਹਾਂ, ਇੱਧਰ ਕਿਤੇ ਵੀ ਨਹੀਂ ਹੈਗਾ। ਇਹ ਭਾਈ ਚਾਰਜ ਜੋ ਟ੍ਰੇਨ ਵਾਲੇ ਦਿਆ ਕਰੋ। ਆਹੋ, ਹੋਰ ਆ ਚਾਰਜ ਦੇਖ ਲਓ, ਇਹ ਕਿੱਥੇ ਨਹੀਂ ਹੈਗਾ।
ਕਿਤੇ ਵੀ ਨਹੀਂ, ਉੱਪਰ ਵੀ ਨਹੀਂ ਹੈਗਾ। ਇਹ ਤੇ
ਹਾਂ, ਉੱਪਰ ਵੀ ਨਹੀਂ, ਉਹ ਇੱਕ ਚਾਰਜ ਆ ਤੇ ਬੰਦਾ ਕੀ ਕਰੂ, ਉਹਨੂੰ ਲਾਉਣੇ ਉਹ ਹੈਂਗ ਕਰ ਦਿੰਦਾ।
ਫੋਨ ਹੈਂਗ ਕਰ ਦਿੰਦਾ ਉਹ।
ਹੋਰ ਬਾਕੀ ਮੌਸਮ ਵਧੀਆ ਬਾਹਰ। ਬਾਕੀ ਇਹਦੀ ਟਿਕਟ ਵੀ ਆਪਣੀ ਪੰਜ ਸੌ ਪੰਜ ਰੁਪਏ ਹੋਈ ਆ ਹਰਿਦੁਆਰ ਤੋਂ। ਚਾਹੇ ਤੁਸੀਂ ਹਰਿਦੁਆਰ ਤੋਂ ਕਰਾਓ, ਚਾਹੇ ਰਿਸ਼ੀਕੇਸ਼ ਤੋਂ ਕਰਾਓ, ਟਿਕਟ ਤੁਹਾਡੀ ਸੇਮ ਹੀ ਹੁੰਦੀ ਆ। ਤੇ ਆਪਣੀ ਹਰਿਦੁਆਰ ਤੋਂ ਤੀ ਤੇ ਆਪਣੀ ਟਿਕਟ ਪੰਜ ਸੌ ਪੰਜ ਰੁਪਏ ਹੋਈ ਆ ਨਾਭੇ ਤੱਕ ਦੀ, ਤੇ ਟ੍ਰੇਨ ਆਪਣੀ ਨਾਭੇ ਬਸ ਪਹੁੰਚਣ ਵਾਲੀ। ਲਓ ਜੀ, ਪਹੁੰਚ ਗਏ ਆਪਾਂ ਨਾਭੇ। ਲਓ ਜੀ, ਟ੍ਰੇਨ ਆਪਣੀ ਬਿਲਕੁਲ ਸਹੀ ਟਾਈਮ ਤੇ ਪਹੁੰਚ ਗਈ, ਸੱਤ ਪੈਂਤੀ ਤੇ ਨਾਭੇ। ਸ਼ਾਮ ਦਾ ਟਾਈਮ ਹੋ ਗਿਆ ਤੇ ਚੱਲਦੇ ਹਾਂ ਹੁਣ ਆਪਾਂ ਘਰ ਨੂੰ।
ਹਾਂਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਵਿੱਚ ਨਾਭੇ, ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ। ਤੇ ਯਾਤਰਾ ਆਪਣੀ ਬਹੁਤ ਵਧੀਆ ਰਹੀ, ਬਹੁਤ ਵਧੀਆ ਆਪਣੇ ਦਰਸ਼ਨ ਹੋਏ ਨੇ। ਤੇ ਬਾਕੀ ਰਿਸ਼ੀਕੇਸ਼ ਦੇ ਵਿੱਚ ਮੌਸਮ, ਮੈਂ ਤੁਹਾਨੂੰ ਦੱਸਿਆ ਸੀ ਵੀ ਜਿਹੜਾ ਰਿਸ਼ੀਕੇਸ਼ ਦੇ ਵਿੱਚ ਮੌਸਮ ਆ ਉਹ ਪੰਜਾਬ ਵਾਲਾ ਹੀ ਆ, ਗਰਮੀ ਉੱਥੇ ਬਹੁਤ ਆ, ਪਰ ਉਦੋਂ ਅੱਗੇ ਜਾ ਕੇ ਠੰਡ ਹੋ ਜਾਂਦੀ ਆ। ਤੇ ਯਾਤਰਾ ਆਪਣੀ ਪੂਰੀ ਵਧੀਆ ਰਹੀ, ਮਹਾਰਾਜ ਨੇ ਤੰਦਰੁਸਤੀ ਬਖਸ਼ੀ, ਦਰਸ਼ਨ ਕਰੇ ਆਏ। ਤੇ ਠੀਕ ਆ ਜੀ, ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ, ਤੇ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਤੇ ਤੁਹਾਡਾ ਸਾਰਿਆਂ ਦਾ ਇਹ ਯਾਤਰਾ ਨਾਲ ਜੁੜਨ ਲਈ ਧੰਨਵਾਦ।